ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਆਪਾਂ ਚੱਲੇ ਆ ਜੀ ਹਲਦੀ ਤੇ ਚੱਲੇ ਆ, ਮਤਲਬ ਕਿ ਤੇਲ ਚੜ੍ਹਨਾ ਵਾ ਮੇਰੇ ਭਤੀਜੇ ਨੂੰ, ਤੇ ਆਪਾਂ ਉੱਥੇ ਚੱਲੇ ਆ ਤੇ ਉੱਥੇ ਜਾ ਕੇ ਤੁਹਾਨੂੰ ਮਿਲਦੇ ਆ। ਮੈਂ ਆਹ ਵਾਲੀ ਡਰੈਸ ਪਾ ਲਈ ਸੀਗੀ ਤੇ ਚਲੋ ਆਪਾਂ ਉੱਥੇ ਜਾ ਕੇ ਮਿਲਦੇ ਆ ਫਿਰ ਤੁਹਾਨੂੰ।
ਲੋਕ ਲਾ ਕੇ ਥੋੜੀ ਲੋਕ ਖੋਲਦੇ ਫਿਰ ਕੇ ਜਿਹੜਾ ਜ਼ੋਰ।
ਤੂੰ ਬੁਲਾਇਆ ਕਿਉਂ ਨਹੀਂ ਹੈ? ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ ਹੁੰਦੀ?
ਬੁਲਾਈ ਤੁਸੀਂ ਸਾਨੂੰ।
ਤੂੰ ਬੁਲਾਈ ਸੀਗੀ ਮੈਨੂੰ? ਆਇਆ ਇਹ ਮੈਨੂੰ ਪਤਾ ਨਹੀਂ। ਤੂੰ ਗਰਮੀ ਬੜੀ ਆ। ਆ ਚੁੱਕੇ ਆ ਤੇ ਹੁਣ ਆਪਾਂ ਰੋਟੀ ਪਾਣੀ ਵੀ ਖਾ ਲਿਆ ਵਾ ਤੇ ਹੁਣ ਦਿਖਾਨੀ ਆ ਗੁਲਗੁਲੇ ਕੱਢਦੇ ਪਏ ਆ। ਤੇ ਗੁਲਗੁਲੇ ਆਪਾਂ ਗੁਲਗੁਲੇ ਮੈਨੂੰ ਵੀ ਬਹੁਤ ਪਸੰਦ ਆ ਵੈਸੇ। ਗੁਣੇ ਆ ਗੁਲਗੁਲੇ ਨਹੀਂ ਗੁਣੇ ਆ, ਇਹ ਬਾਅਦ ਵਿੱਚ ਕੱਢਣੇ ਆ। ਹੁਣ ਸਾਰੇ ਕੱਢ ਕੇ ਇੱਥੇ ਰੱਖ ਲਏ ਆ ਤੇ ਹੁਣ ਬਾਅਦ ਵਿੱਚ ਇਹਨਾਂ ਦੇ ਗੁਣੇ ਨਿਕਲਣਗੇ। ਨਾਲ ਨਾਲ ਕੱਢੀ ਜਾਣੇ ਆ ਤੇ ਨਾਲ ਨਾਲ। ਹਾਂਜੀ, ਆਓ ਵੇਖੋ ਉਧਰ ਵੀ। ਕੀ ਕਿਹਾ ਤੇ ਭਾਬੀ ਜੀ? ਕੀ ਕਿਹਾ ਭਰਜਾਈ? ਇੱਧਰ ਰੋਟੀਆਂ ਬਣਦੀਆਂ ਪਈਆਂ ਸੀ, ਸਾਰੇ ਜਣਿਆਂ ਨੇ ਰੋਟੀ ਪਾਣੀ ਖਾ ਪੀ ਲਿਆ ਤੇ ਵਿਹਲੇ ਹੋ ਗਏ ਰੋਟੀ ਪਾਣੀ ਖਾ ਕੇ। ਹੁਣ ਮਠਿਆਈਆਂ ਵੀ ਸਭ ਕੁਝ ਹੀ ਆ, ਕਿਉਂਕਿ ਰੋਟੀ ਪਾਣੀ ਤੇ ਖਾ ਲਿਆ ਸਭ। ਡੈਕੋਰੇਸ਼ਨ ਕੀਤੀ ਹੋਈ ਆ, ਬਾਹਰੋਂ ਖਾਲਦੀ ਆ, ਉਹ ਉੱਪਰ ਵੀ ਹੁੰਦੀ ਪਈ ਆ ਹਜੇ। ਉੱਪਰ ਡੈਕੋਰੇਸ਼ਨ ਕੀਤੀ ਹੋਈ ਆ, ਹਜੇ ਕਰਦੇ ਵੀ ਪਏ ਆ, ਉੱਪਰ ਡੈਕੋਰੇਸ਼ਨ ਕਰਦੇ ਪਏ ਆ। ਤੇ ਮੈਂ ਕਿਹਾ ਤੁਹਾਡੇ ਨਾਲ ਸ਼ੇਅਰ ਕਰਾਂ ਕਿ ਡੈਕੋਰੇਸ਼ਨ। ਇੱਧਰ ਖੁੱਲੀ ਜਗ੍ਹਾ ਵਾ, ਇੱਥੇ ਪੱਧਰਾ ਕਰਦੇ ਪਏ, ਇੱਥੇ ਬਣਾਵਾਂਗੇ, ਇੱਥੇ ਲਾਣਾ ਟੈਂਟ ਵਗੈਰਾ ਇੱਥੇ ਲਗਾਣੇ ਨੇ। ਤੇ ਇਹਨਾਂ ਦਾ ਬਾਹਰਲੀ ਸਾਈਡ ਆ ਨਾ, ਤੇਲ ਇੱਥੇ ਲੱਗੇਗਾ। ਇੱਥੇ ਗੁਲਗੁਲੇ ਨਿਕਲਣ ਲੱਗਿਆ, ਦੇਖੋ ਆ ਗੁਲਗੁਲੇ ਕੱਢਣੇ ਇਹਨਾਂ ਨੇ। ਉਧਰ ਪਕੌੜੇ ਵਗੈਰਾ ਨਿਕਲੇ ਹੋਏ ਆ। ਗਲ ਆ-
ਵਿਆਹ ਤੇ ਟਾਈਮ ਨਾਲ ਹੀ ਹੋਇਆ।
ਪਕੌੜੇ ਸਾਰਿਆਂ ਖਾ ਲਏ, ਪਰ ਆਪਾਂ ਤੇ ਹੁੰਦੇ ਰੋਟੀ ਖਾਧੀ ਅਸੀਂ। ਆਖਿਆ ਅਸੀਂ ਰੋਟੀ ਖਾ ਲਈ।
ਨਹੀਂ ਖਾਓਗੇ ਤੁਸੀਂ?
ਨਹੀਂ, ਆਖਿਆ ਰੋਟੀ ਖਾ ਲੈਂਦੇ ਹਾਂ।
ਯਾਰ ਨੂੰ ਤੇ ਪਾ ਕੇ ਖਾ ਲਓ ਜੋ ਪਾ ਕੇ ਪਕੌੜੇ ਆ ਆ ਖੜਨੀ।
ਇਹਦੇ ਗੁਲਗੁਲੇ ਨਿਕਲਣ ਲੱਗੇ ਆ।
ਇਹ ਕੱਢ ਇਹ ਕੱਢ ਪਹਿਲਾਂ।
ਚਟਨੀ ਵੀ ਆ।
ਆ ਉਧਰ ਛੱਡਿਆ
ਕਰ ਦਿੰਦਾ।
ਇੱਧਰ ਤੇਲ ਦੀ ਤਿਆਰੀ ਹੋ ਰਹੀ ਆ। ਹਾਂਜੀ।
ਮੈਂ ਚਲੋ ਜੀ ਕਰ ਲਾ ਪੰਜ ਗੁਏ।
ਮਾਜੀ ਪਾ।
ਤੁਹਾਡੀ ਵੀਡੀਓ ਬਣਦੀ ਪਈ ਆ।
ਕੋਈ ਗੱਲ ਨਹੀਂ, ਠੀਕ ਬਾਬੂ, ਕਰਮਾਂ ਵਾਲੇ ਅਸੀਂ।
ਤੁਸੀਂ ਪਾ ਭਾਜੀ, ਤੁਸੀਂ ਪਾਓ। ਇਹ ਥੋੜਾ ਜਿਹਾ ਤੁਰ ਲੈ ਕਿਤੇ।
ਪਤਾ ਨਹੀਂ।
ਆਜੋ ਸ਼ਾਮ ਨੂੰ ਆਵਾਂਗੇ।
ਕਮਾਲ।
ਆ ਪਿੱਛੇ ਆ ਪਾਈ ਜਾਂਦੇ ਆ ਹੌਲੀ ਜਿਹੀ ਘੁਮਾ ਕੇ ਪਾ ਕੇ ਮਾੜਾ ਜਿਹਾ।
ਏਦਾਂ ਨਹੀਂ ਪਾਵਾਂ?
ਪ੍ਰੀਤ ਨੂੰ ਵੀ ਆਖੋ, ਪ੍ਰੀਤ ਆ ਫਿਰ ਉਹ ਗੱਗੇ ਨੂੰ, ਦੀਦੀ ਵੱਡੀ ਨੂੰ ਵੀ, ਉਹ ਵੀ ਆ ਜੇ।
ਵਾਹਿਗੁਰੂ। ਘੁਮਾ ਕੇ ਕਿੱਦਾਂ ਪਾਉਂਦੇ ਆ? ਪਾ ਕੇ ਦਿਖਾਇਓ ਤੁਸੀਂ। ਘੁਮਾ ਕੇ ਪਾਈਦੇ ਆ, ਦੇਖਿਓ।
ਨਹੀਂ ਨਹੀਂ, ਕੰਡੇ ਇਹ ਫਿਰ ਨਾਲ ਆ ਕੇ ਭਾਜੀ ਜਾਣਾ ਬਾਅਦ ਚ ਚਿੱਟੇ ਪੈਣੇ ਆ।
ਹਾਂ, ਘੁਮਾਇਆ ਵੇ ਚਿੱਟੇ ਪੈਂਦੇ ਹੁਣ।
ਇੱਧਰ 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 ਨਾ
ਨਹੀਂ, ਕਿਸੇ ਚਾਹ ਬਾਹਰ ਜਾ ਕੇ ਇਹ ਇਦਾਂ ਹੀ ਪਾ ਲਈਦੇ, ਮੈਨੂੰ
ਇੱਧਰ ਵੇਖੋ ਤੁਸੀਂ ਇਹ।
ਐਦਾਂ ਨਿਕਲਦੇ ਪਏ ਆ ਗੁਣੇ, ਨਿਕਲਦੇ ਪਏ ਆ।
ਪਤਾ ਇਦਾਂ ਹੀ ਪਾਈਦੇ ਆ।
ਹੁਣ ਸਾਰੇ ਜਣੇ ਥੋੜੇ ਥੋੜੇ ਗੁਣੇ ਕੱਢਣਗੇ, ਮਤਲਬ ਸ਼ਗਨ ਹੁੰਦਾ ਵਾ, ਸਾਰੇ ਜਣੇ ਕੱਢਦੇ ਆ ਜਿਹੜੇ, ਹਨਾ?
ਏਦਾਂ ਕਰਕੇ ਏਦਾਂ ਕਰਕੇ ਘੁਮਾ ਕੇ ਪਾਇਆ ਕਰੋ।
ਸ਼ਗਨ ਹੁੰਦਾ ਨਾ, ਸਾਰੇ ਜਣੇ ਕੱਢਦੇ ਆ।
ਕੋਈ ਭੈਣ ਵੀ ਪਾਏ।
ਆਪਾਂ ਸ਼ਾਹ ਤੁਹਾਡੇ ਘਰ ਸਾਰੇ ਪਾਉਂਦੇ ਨੇ।
ਸਾਰੇ ਨਿਆਣੇ ਆਏ ਹੋਏ ਆ।
ਨਹੀਂ, ਉਹਨਾਂ ਦੇ ਆਉਣ ਤੋਂ ਪਹਿਲਾਂ ਮੈਂ ਕਰਦੀ ਰਹੀ। ਇੱਕ ਦਿਨ ਇਹਨੇ ਸਰਟੀਫਿਕੇਟ ਜਿਹਾ ਪਾਇਆ ਸੀ ਨਾ ਆਪਣਾ, ਮੈਂ ਕਿਹਾ ਚੱਲ ਇੰਨੀ ਵਧਾਈ ਇਹਨੂੰ।
ਆਹੋ, ਪਕੌੜੇ ਬਹੁਤ ਸਵਾਦ ਆ। ਅਸੀਂ ਵਾਪਸ ਚੱਲ ਜਾਣਾ, ਹਰਸ਼ ਨੇ ਜੋ ਆਉਣਾ ਵਾ।
ਹੂੰ।
ਨਹੀਂ, ਨਾਮ ਹੀ ਸੁਣਿਆ ਘਰੇ।
ਵਿਚੋਲਾ ਵਿਚੋਲਨ ਨੇ ਸਾਡੇ ਮੁੰਡੇ ਦੇ ਵਿਚੋਲਾ ਵਿਚੋਲਨ ਨੇ ਦੋਨਾਂ, ਇਹਨਾਂ ਨੇ ਰਿਸ਼ਤਾ ਕਰਾਇਆ ਵਾ। ਸੰਧੂ ਸਾਹਿਬ ਬੈਠੇ ਆ।
ਰਿਸ਼ਤਾ ਤੁਸੀਂ ਕਰਾਇਆ ਹੋਈ?
ਪਕੌੜੇ ਹੈ ਰਿਸ਼ਤਾ ਹੀ ਆਹੋ, ਸਾਡੇ ਕੋ ਗਏ ਸੀਗੇ ਤੇ ਤਾਂ ਹੀ ਰਿਸ਼ਤਾ ਹੋ ਗਿਆ ਵੀ ਗੱਲ ਹੋਈ।
ਤੁਹਾਡੇ ਕੋਲ ਗਏ ਤੇ ਰਿਸ਼ਤਾ ਹੋਇਆ ਤੱਕ ਤੋਂ ਆਏ।
ਦੋਵੇਂ ਵਿਚੋਲੇ ਆਪਾਂ,
ਆਹ।
ਇੱਕ ਜਣਾ ਨਹੀਂ।
ਕਿਹੜੇ ਜੋੜੋ ਆਏ ਹੋ ਰਹੇ, ਮੈਂ ਪਹਿਲੋਂ ਆਹ ਤੇ ਦਹਨ ਜੋੜ ਲੈਂਦੇ।
ਹਾਂ, ਆਹੋ। ਹੁਣ ਤੇਲ ਦੀ ਤਿਆਰੀ ਕਰਦੇ ਪਏ ਆ, ਤੇਲ ਚੜਾਉਣਾ ਵਾ, ਤੇਲ ਚੜਾਉਣ ਲੱਗੇ ਆ।
ਤੇ ਚੜਾਉਣਾ।
ਪਹਿਲੋਂ ਆਂਦੇ ਹੁੰਦੇ ਮਾਂਜਾ ਲਾਉਣਾ ਵਾ,
ਹੂੰ, ਮਾਂਜਾ
ਮਾਂਜਾ ਪੈਣਾ, ਮਾਂਜੇ ਪੈਣਾ, ਕੀ ਕਹਿੰਦੇ ਹੁੰਦੇ ਭੈਣ ਜੀ ਉਹਨਾਂ ਪਤਾ ਵੀ ਮਾਂਜੇ ਪੈਣਾ।
ਮਾਂਜੇ ਪੈਣਾ ਮੁੰਡੇ ਨੇ ਹੁਣ।
ਹੂੰ।
ਪ੍ਰਿਆ ਹੁਣ ਸਹੁਰੇ ਜਾਊ, ਚੌਥਾ ਵਿਆਹ ਆਊ ਕਿ ਜਾਂ ਇੱਥੇ ਹੀ?
ਨਹੀਂ, ਇੱਥੇ ਹੀ ਆਈ ਆ ਹੁਣ।
ਪ੍ਰਾਹੁਣਾ ਚੱਲ ਗਿਆ ਵਾ।
ਕਿ ਆਉਂਦੇ ਹੁੰਦੇ ਆ ਜਦੋਂ ਤੇਲ ਚੜਦਾ ਨਾ, ਫਿਰ ਇਦਾਂ ਦਾਣੇ ਸਾਰੇ ਆਪਣੇ ਆਪਣੇ ਘਰਾਂ ਚੋਂ ਲੈ ਕੇ ਆਉਂਦੇ ਆ ਤੇ ਫਿਰ ਨਾ ਬਾਅਦ ਵਿੱਚ ਫਿਰ ਗੁਲਗੁਲੇ ਵੀ ਨਾਲ ਦਿੰਦੇ ਆ। ਇੱਧਰ ਵੀ ਤਿਆਰੀ ਹੋ ਰਹੀ ਆ। ਕੀ ਹਾਲ ਚਾਲ ਆ? ਹਾਂ, ਦੇਖੋ ਬਈ, ਕੁੜੀ ਨੇ ਸੂਟ ਪਾ ਲਿਆ ਵਾ, ਮੈਚਿੰਗ ਹੋ ਗਈ ਆ। ਪ੍ਰਿਆ, ਸਾਡੀ ਮੈਚਿੰਗ ਹੋ ਗਈ ਆ, ਦੇਖ ਇੱਧਰ। ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਤੂੰ? ਸਤਿ ਸ਼੍ਰੀ ਅਕਾਲ ਬੁਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇਹ ਮੇਰੀ ਵੀਡੀਓ 'ਚ ਪਹਿਲਾਂ ਵੀ ਹੁੰਦੀ ਹੁੰਦੀ ਹੈ ਨਾ।
ਇਧਰੀ ਵਾਲੀ ਉਹ ਮੈਂ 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 ਕੋਈ ਦੇ ਤੁਹਾਡੇ।
ਹਾਂ ਹਾਂ, ਅੱਛਾ, ਤੂੰ ਵੀ ਕਮੈਂਟ ਕੀਤਾ, ਤੂੰ ਮੈਨੂੰ ਦੱਸ ਦਿੰਦੀ। ਹੈਂ ਕੀਤਾ ਵਾ ਨਿਊ ਨਿਊ ਪੇਂਟ ਹਜੇ ਕਰਦੇ ਪਏ ਆ ਪੇਂਟ ਵੈਸੇ, ਕਿਉਂਕਿ ਇਹ ਲੇਟ ਹੀ ਆਏ ਆ, ਜਿੱਦਾਂ ਬਾਹਰੋਂ ਬਹਿਰੀਨ ਤੋਂ ਲੇਟ ਆਏ ਆ ਤੇ ਲੇਟ ਹੀ ਇਹਨਾਂ ਨੇ ਕਰਾਇਆ ਵਾ। ਉਹ ਬਾਹਰੋਂ ਤੇ ਸਾਰਾ ਹੋ ਗਿਆ ਵੈਸੇ, ਥੋੜਾ ਬਹੁਤਾ ਅੰਦਰੋਂ ਹੈ। ਨਿੰਬੂ ਵੀ ਲੱਗੇ ਆ ਇੱਧਰ, ਵੇਖੋ ਕਿੰਨੇ। ਹਾਂ, ਅਚਾਰ ਪਾ ਲਾਂਗੇ। ਆ ਵੇਖੋ ਨਿੰਬੂ ਹੋ। ਉਹ ਆਜੋ, ਤੇਲ ਚੜਾਉਣ ਲੱਗੇ ਪਹਿਲਾਂ। ਇਹ ਸਾਰਾ ਜਿਹੜਾ ਉਹ ਖੜ ਦਿੰਦੇ ਆ, ਉਹ ਲੈ ਜੂਗੀ ਹਨਾ।
ਹਾਂਜੀ ਬੀਬੀ ਨਣਾਨੇ।
ਹਾਂਜੀ, ਬਸ ਵਧੀਆ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ ਜੀ, ਕੀ ਹਾਲ ਚਾਲ ਜੇ?
ਵਧਾਈਆਂ ਹੋਣ ਤੇਰੇ ਭੂਆ ਨੂੰ ਬਹੁਤੀਆਂ ਬਹੁਤੇ ਹੈ।
ਕਿੰਨੇ ਚਿਰਾਂ ਬਾਅਦ ਦੇਖਿਆ, ਦੇਖ ਲਓ ਹੈ।
ਮੈਂ ਆਈ ਪਰਸੋਂ ਤੁਹਾਡੇ ਵੱਲ ਪੁੱਛ ਕੇ ਗਈ ਸੀ।
ਹਾਂਜੀ।
ਆਹੋ, ਤੈਨੂੰ ਮੇਰਾ ਚੇਤਾ ਆ ਗਿਆ ਵਾ। ਲੈ ਫੋਨ ਦੇ। ਮਨੂ, ਪਿੱਛੇ ਹੋ ਮਾੜਾ ਜਿਹਾ।
ਖਿੱਚਦੀ ਆ,
ਦੁਬਾਰਾ ਦੁਬਾਰਾ ਦੁਬਾਰਾ। ਇੱਕ ਇੱਕ ਚ ਖਿੱਚੇਗਾ, ਜ਼ੀਰੋ ਪੁਆਇੰਟ ਪੰਜ ਚ ਖਿੱਚ। ਖਿੱਚਦੀ।
ਭਾਬੀ ਜੀ, ਸਤਿ ਸ਼੍ਰੀ ਅਕਾਲ। ਹੋਰ ਵਧਾਈਆਂ ਹੋਣ ਤੁਹਾਨੂੰ ਬਹੁਤੀਆਂ ਬਹੁਤੀਆਂ।
ਫੋਕਸ ਕਰਨ ਡਿਆ ਪੂਰਾ।
ਇੱਕ ਮੈਂ ਕੱਲੀ ਸਿੰਪਲ ਖਿੱਚਿਆ ਕਰ ਮਨੇ।
ਦੇਖੋ ਤੁਸੀਂ। ਨਹੀਂ ਨਹੀਂ, ਹਜੇ ਆਵਾਜ਼ ਨਹੀਂ ਸੁਣਦੀ ਪਈ, ਤੁਸੀਂ ਦੇਖੀ ਜਾਓ ਹਜੇ।
ਇਹ ਵਲੌਗ ਕਿਦਾਂ ਪਾਓਗੇ ਭੂਆ ਜੀ?
ਕੱਲ ਨੂੰ ਮੁੰਡੇ ਤੇ- ਮੁੰਡੇ ਦਾ ਫੁੱਫੜ ਅੰਦਰ ਬੈਠਾ। ਮੈਂ ਕਿਹਾ ਫੁੱਫੜ ਨੂੰ ਆਵਾਜ਼ ਮਾਰੋ। ਫੁੱਫੜ ਕਹਿੰਦਾ ਜਨਾਨੀਆਂ ਦੇ ਕੰਮ ਹੁੰਦੇ ਆ। ਮੈਂ ਕਿਹਾ ਫੋਟੋ ਤੇ ਕਰਾ ਲਓ ਆ ਕੇ ਇੱਕ। ਹੁਣ ਆਉਂਦੇ ਆ ਤੇ ਫਿਰ ਫੋਟੋ ਕਰਵਾਉਣੇ ਆ। ਕਿੰਨਾ ਵੇਖ ਲੋ ਰੌਣਕ ਮੇਲਾ ਵਾ। ਏਦਾਂ ਹੁੰਦਾ ਵੈਸੇ ਬਹੁਤ ਘੱਟ ਦੇਖੀਦਾ ਵਾ। ਵੇਖ ਲੋ ਸਾਰੇ ਜਣੇ ਆਏ ਆ, ਬਹੁਤ ਘੱਟ ਹੁੰਦਾ ਏਦਾਂ ਦੇਖਣ ਨੂੰ ਮਿਲਦਾ ਹੁਣ, ਪਰ ਸਾਰੇ ਜਣੇ ਆਏ ਦੇਖੋ ਕਿੰਨਾ।
ਉਹ ਪਹਿਲਾਂ ਅੱਖਾਂ ਕੋਲੋਂ ਸਾਫ਼ ਕਰ ਲੈਂਦੇ ਨੇ, ਉਹ ਬਾਅਦ ਚ ਕਰ ਲਈ।
ਮੁੱਕਾ ਮਾਰਤਾ ਵਾ ਮੁੱਕਾ। ਹਾਂਜੀ, ਤੁਹਾਨੂੰ ਬਹੁਤ ਵਧੀਆ ਵਧੀਆ ਤੇਲ ਚੜਾ ਚੜ ਗਿਆ ਵਾ ਮੁੰਡੇ ਨੂੰ ਤੇ ਹੁਣ ਚੱਲ ਠੀਕ ਆ, ਠੀਕ ਆ, ਬਸ ਫਿਲਹਾਲ ਰੱਖ ਦਿੱਤਾ, ਬਾਅਦ ਵਿੱਚ ਸਾਫ਼ ਕਰ ਲਾਂਗੇ। ਸਾਰੇ ਵੇਖਿਆ ਕਰਨਗੇ ਕਿੰਨਾ ਕੁੜੀਆਂ ਕੰਮ ਕਰਦੀਆਂ। ਵੇਖ ਲਓ, ਕਿਸੇ ਦੇ ਪਿੰਡ ਦੇ ਵਿੱਚ ਇਦਾਂ ਨਹੀਂ ਹੋਊਗਾ ਵੀ ਸਾਰੇ ਜਣੇ ਇਕੱਠੇ ਹੋ ਜਾਂਦੇ ਆ। ਤੇ ਵੇਖਿਆ, ਤੁਹਾਨੂੰ ਮੈਂ ਦਿਖਾਇਆ ਪਹਿਲਾਂ ਵੀ ਵੀ ਕਿੱਦਾਂ ਸਾਰੇ ਜਣੇ ਆਏ ਹੋਏ ਆ ਨਾ, ਰੌਣਕ ਕਿੰਨੀ ਲੱਗੀ ਆ। ਇਦਾਂ ਕਦੀ ਨਹੀਂ ਵੇਖਿਆ ਵੀ ਜਿੰਨੀ ਹਨਾ ਸਾਰਾ ਪਿੰਡ ਹੀ ਆਇਆ। ਹਾਂ ਹਾਂ ਹਾਂ, ਇੱਥੇ ਹੀ ਆ ਪਕੌੜੇ।
ਗੁਣੇ ਪਾ ਕੇ ਦੇਣੇ ਆ।
ਆ ਵੇਖੋ ਕੁੜੀ ਕਿੰਨੀ ਆ, ਕੁੜੀ ਕਿੰਨਾ ਕੰਮ ਕਰਨ ਦੀ, ਵੇਖ ਲਓ ਵੀ।
ਮਾਸੀ ਨੂੰ ਗੁਣੇ।
ਘਰ ਵਾਲਾ ਇਹਦਾ ਗਿਆ ਵਾ ਬਾਹਰ।
ਨੌ ਆ ਕੁੜੀ ਕੋ ਤੁਸੀਂ ਦੇਣੇ।
ਕੁੜੀ ਆ, ਨਵਾਂ ਹੀ ਇਹ ਥੋੜੀ ਕਹਿਣਾ ਮੈਂ ਅਸੀਂ ਕੁੜੀਆਂ ਹੀ ਸਮਝਦੇ ਨਵਾਂ ਨੂੰ ਵੀ। ਇਹ ਭਾਬੀ ਜੀ ਆਉਂਦੇ ਹੁੰਦੇ ਮੇਰੀ ਲਾਈਵ ਦੇ ਵਿੱਚ ਵੀ, ਬਹੁਤ ਹੈਲਪ ਕਰਦੇ ਇਹ ਵੀ। ਤੇ ਇਹ ਵੀ ਸਾਡੀਆਂ ਸਾਡੀਆਂ ਭਾਬੀਆਂ ਨੇ। ਤੇ ਬਹੁਤ ਵੇਖ ਲਓ ਸਾਰੇ ਇਕੱਠੇ ਹੋ ਜਾਂਦੇ ਆ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਨਾ, ਜਾਂ ਕੋਈ ਵੀ ਛੋਟਾ ਮੋਟਾ ਵੀ ਹੁੰਦਾ ਵਾ, ਸਾਰੇ ਬਹੁਤ ਫਿਰ ਕਰਦੇ ਆ। ਆ ਸਾਡੇ ਬੀਜੀ ਬੈਠੇ ਹੋਏ ਆ। ਬੀਜੀ, ਇੱਧਰ ਨੂੰ ਮੂੰਹ ਕਰੋ, ਹੈਲੋ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੀਜੀ ਵੱਲੋਂ।
ਜਿੰਨੇ ਵਾਰੀ ਵੀ ਆਉਂਦੇ ਦੇਖ ਕੇ ਫਿਰ ਸੋਹਣਾ ਕਮੈਂਟ ਕਰਕੇ ਫਿਰ ਮੇਰੀ ਮੰਮੀ।
ਤਾਂ ਬਸ ਬਾਕੀ ਲਿਆਓ।
ਇਹ ਸਾਡੇ ਮੰਮੀ ਨੇ, ਮੇਰੇ ਬੀਜੀ ਨੇ ਸਾਡੇ। ਵੇਖਿਆ ਇਹਨਾਂ ਨੂੰ ਸਾਰਿਆਂ ਨੂੰ ਪਤਾ ਮੇਰੀ ਮੰਮੀ
ਕੌਣ ਹੈ?
ਹੈ।
ਨਹੀਂ, ਤੇਰੀ ਫੋਟੋ ਵਧੀਆ ਹਰੀ ਹਰੀ ਲੈ ਓਵੇ।
ਨਹੀਂ, ਤੁਹਾਡੀਆਂ ਬਹੁਤ ਸੋਹਣੀਆਂ ਹੁੰਦੀਆਂ ਵਾ, ਬਹੁਤ ਸੋਹਣੀਆਂ ਹੁੰਦੀਆਂ। ਦੇਖੋ ਕਿੰਨੀ ਸੋਹਣੀ ਆਈ ਆ ਫੋਟੋ ਵੀ ਕਦੀ ਮਾੜੀ ਹੁੰਦੀ ਹੈ।
ਲੈ ਦੱਸ।
ਹੈਂ ਤੇ ਨਾ ਲਿਫਾਫਿਆਂ ਦੇ ਵਿੱਚ ਪਾ ਪਾ ਕੇ ਤੇ ਫਿਰ ਸਾਰੇ ਘਰ ਦੇ ਵਿੱਚ ਲੈ ਕੇ ਜਾਂਦੇ ਨੇ। ਕੜੇ ਲੈ ਲਏ ਆ ਤੇ ਹੁਣ ਆਪਾਂ ਪੈਕ ਕਰ ਲਏ ਆ ਤੇ ਹੁਣ ਆਪਾਂ ਚੱਲੇ ਆ, ਚੱਲੀਏ। ਆ ਗਏ ਆ ਤੇ ਆ ਕੇ ਹੁਣ ਮੈਂ ਚਾਹ ਰੱਖੀ ਇੱਕ ਮਿੰਟ। ਤੁਹਾਨੂੰ ਪਤਾ ਨਾ ਚਾਹ ਦਾ ਹੁੰਦਾ, ਮੈਂ ਚਾਹ ਪੀਵਾਂਗੀ ਫਿਰ ਮੈਂ ਹੋਰ ਕੰਮ ਕਰਾਂਗੀ ਕੁਝ ਵੀ। ਤੇ ਚਾਹ ਬਿਲਕੁਲ ਪਹਿਲਾਂ ਚਾਹ ਜ਼ਰੂਰੀ ਆ ਮੇਰੇ ਵਾਸਤੇ, ਤੇ ਮੈਂ ਚਾਹ ਪੀਵਾਂਗੀ। ਤੇ ਚਾਹ ਪੀ ਕੇ ਤੇ ਨਾਲ ਸ਼ਲਗਮ ਸ਼ਲਗਮ ਬਣਾਏ ਅੱਜ। ਸ਼ਲਗਮ ਮੈਂ ਤੁਹਾਨੂੰ ਦਿਖਾਨੀ ਆ ਸ਼ਲਗਮ ਆਉਂਦਿਆਂ ਨੂੰ। ਰਾਜੂ ਨੇ ਸ਼ਲਗਮਾਂ ਨੂੰ ਮੈਂ ਕਿਹਾ ਤੂੰ ਕੱਟ ਕੇ ਨਾ ਸ਼ਲਗਮ ਤੇ ਰੱਖ ਦੇਈਂ, ਤੇ ਉਹਨੇ ਰੱਖ ਦਿੱਤੇ ਨੇ ਸ਼ਲਗਮ। ਤੇ ਤੁਹਾਨੂੰ ਦਿਖਾਨੀ ਆ ਸ਼ਲਗਮ ਵਿੱਚ ਪਾਲਕ ਪਾ ਕੇ ਸ਼ਲਗਮ। ਤੇ ਹੂੰ ਆ ਮੇਰੀ ਬਣ ਗਈ ਆ ਚਾਹ। ਤੇ ਇੱਧਰ ਸ਼ਲਗਮ ਰੱਖੇ ਨੇ, ਮਤਲਬ ਹੋ ਗਏ ਨੇ, ਮੈਂ ਖੋਲੇ ਹੁਣੇ ਆ ਕੇ। ਤੇ ਹੁਣ ਇਹਨੂੰ ਮੈਂ ਨਾ ਘੋਟ ਦਿੰਨੀ ਵਿੱਚ ਪਾ ਕੇ ਨਾ, ਵਿੱਚ ਪਾਵਾਂਗੇ ਅਸੀਂ ਮੱਕੀ ਦਾ ਆਟਾ। ਤੇ ਮੱਕੀ ਦਾ ਆਟਾ ਪਾ ਕੇ ਇਹਨੂੰ ਤੇ ਮੈਂ ਘੋਲ ਦਿਆਂਗੀ, ਘੋਟ ਦਾਂਗੀ ਇਹਨੂੰ। ਜਿੱਦਾਂ ਸਾਗ 'ਚ ਮੱਕੀ ਦਾ ਆਟਾ ਪਾਈਦਾ ਨਾ, ਉੱਦਾਂ ਹੀ ਆਪਾਂ ਇਹਦੇ 'ਚ ਵੀ ਪਾਉਣਾ ਵਾ। ਤੇ ਇਹਦੇ 'ਚ ਇੱਦਾਂ ਪਾ ਕੇ ਮੱਕੀ ਦਾ ਆਟਾ, ਇਹ ਘੋਟਵੇਂ ਆ ਜਿਹਦੇ ਸ਼ਲਗਮ ਜਿਹੜੇ ਨਾ ਆਪਾਂ ਇੱਦਾਂ ਹੀ ਜ਼ਿਆਦਾ ਬਣਾਉਂਦੇ ਆ ਘੋਟਵੇਂ। ਤੇ ਪਾਲਕ ਪਾਈ ਇਹਦੇ ਵਿੱਚ ਤੇ ਕੱਟ ਕੇ ਪਾਤੇ ਸੀਗੇ ਸ਼ਲਗਮ। ਤੇ ਹੁਣ ਮੱਕੀ ਦਾ ਆਟਾ ਪਾ ਕੇ ਤੇ ਮੈਂ ਇਹਨੂੰ ਘੋਟ ਦਿੰਨੀ, ਫਿਰ ਤੜਕਾ ਲੱਗ ਜੂਗਾ। ਪਿਆਜ਼ ਟਮਾਟਰ ਦਾ ਤੜਕਾ ਲਾਵਾਂਗੇ। ਇਹ ਇੱਦਾਂ ਹੀ ਘੁੱਟ ਜਾਂਦੇ, ਬਹੁਤ ਸੋਹਣੇ ਹੋ ਜਾਂਦੇ ਇੱਦਾਂ ਹੀ। ਥੋੜ੍ਹਾ ਜਿਹਾ ਮੈਂ ਮੱਕੀ ਦਾ ਆਟਾ ਹੋਰ ਪਾਉਂਦੀ ਹਾਂ, ਦੋ ਚਮਚੇ ਪਾਏ ਆ, ਪਤਾ ਚੱਲ ਜਾਂਦਾ ਵੈਸੇ ਵੀ।
ਹੋ ਗਿਆ ਜੀ।
ਹਾਂ।
ਸੀਟੀਆਂ ਜ਼ਿਆਦਾ ਲਵਾਤਾ ਸੀ।
ਨਹੀਂ ਨਹੀਂ, ਕੋਈ ਗੱਲ ਨਹੀਂ, ਵਧੀਆ। ਇਹ ਘੋਟਣੇ ਹੀ ਆ।
ਇੱਕ ਖਿੱਚ ਆ ਕੇ ਦਸ ਬਾਅਦ ਜ਼ਿਆਦਾ ਹੈ।
ਇਹ ਚਾਹ ਵਾ, ਮੈਂ ਬਣ ਗਈ, ਬਸ ਮੈਂ ਲੱਗੀ ਆ। ਹੁਣ ਇਹ ਉਹ ਰਿੱਝ ਗਿਆ ਵਾ ਤੇ ਹੁਣ ਇਹਨੂੰ ਬਸ ਤੜਕਾ ਲਾ ਦੇਣਾ।
ਹਾਂਜੀ।
ਤੇ ਚਾਹ ਵੀ ਬਣ ਗਈ, ਤਿਆਰ ਹੋ ਗਈ।
ਹੁਣ ਤੜਕਾ ਕੀ ਕੀ ਕਰਨਾ?
ਲਸਣ ਨਹੀਂ ਪਾਉਣਾ।
ਅੱਛਾ, ਪਿਆਜ਼,
ਪਿਆਜ਼, ਟਮਾਟਰ ਤੇ ਮੇਥੀ ਪਾਵਾਂਗੇ, ਮੇਥੀ ਦੇ ਨਾਲ ਨਾ।
ਅਦਰਕ। ਇਹਨੂੰ ਨਾ ਸੰਭਾਲ ਹੀ ਲਓ, ਕੋਈ ਡੱਬੇ 'ਚ ਪਾਓ।
ਇਹ ਤੇ ਮੇਰੇ ਫੇਵਰਟ ਚੀਜ਼ਾਂ ਨੇ ਨਾ ਜਿਹੜੀਆਂ ਆ ਵਾ ਨਾ, ਤੂੰ ਖਾ ਕੇ ਦੇਖ ਇਹ।
ਪਤਾ ਖਾ ਲਿਆ, ਬੜੀ ਖਸਤਾ ਬਣਿਆ।
ਖਾਧੀ ਆ?
ਇੰਨਾ ਨਹੀਂ ਖਾਣਾ ਬਾਹਰ ਚਾਵੇ ਨੇ।
ਥੋੜੀ ਖਾ। ਅੱਛਾ, ਤੇਰੇ ਦੰਦ, ਤੂੰ ਦੰਦ ਵਿਖਾਲਣ ਨਹੀਂ ਗਿਆ ਸੀਗਾ?
ਦਿਖਾਇਆ, ਦਵਾਈ ਲਿਆ।
ਆ ਦੇਖੋ, ਮੈਨੂੰ ਇਸ ਤਰ੍ਹਾਂ ਦੇ, ਮੈਂ ਤੇ ਆ ਆਪ ਲੈ ਕੇ ਆਈ ਕੁੜਕਣੇ ਕੁੜਕਣੇ, ਮੈਨੂੰ ਇਸ ਤਰ੍ਹਾਂ ਦੇ
ਬਹੁਤ ਖਸਤਾ।
ਸੌਫਟ ਨਹੀਂ ਵਧੀਆ ਲੱਗਦੇ, ਕਰੰਚੀ ਕਰੰਚੀ ਵਧੀਆ ਲੱਗਦੇ। ਚਾਹ ਦੇ ਨਾਲ ਮੈਂ ਲੱਗੀ ਹਾਂ ਹੁਣ ਖਾਣ। ਸਾਡਾ ਹੋ ਗਿਆ ਸੀਗਾ ਤੇ ਅਸੀਂ ਹੁਣ, ਮੈਂ ਵੀਡੀਓ ਦੀ ਐਂਡਿੰਗ ਕੀਤੀ ਨਹੀਂ ਸੀਗੀ ਤੇ ਮੈਂ ਕਿਹਾ ਐਂਡ ਕਰਦਾ ਵੀਡੀਓ ਦਾ। ਤੇ ਤੁਹਾਨੂੰ ਜੇ ਅੱਜ ਦਾ ਵਲੌਗ ਮੇਰਾ ਥੋੜਾ ਵੀ ਵਧੀਆ ਲੱਗਿਆ ਹੋਵੇ ਤੇ ਆਪਣੀ ਖੁਸ਼ੀ ਤੁਹਾਡੇ ਨਾਲ ਵੀ ਮੈਂ ਸ਼ੇਅਰ ਕੀਤੀ ਆ। ਤੇ ਮੇਰੇ ਭਤੀਜੇ ਦੀ ਸ਼ੁਰੂ ਹੋ ਗਿਆ ਵਾ, ਮੈਰਿਜ ਸ਼ੁਰੂ ਹੋ ਗਈ ਆ ਤੇ ਅੱਜ ਪਹਿਲਾ ਦਿਨ ਸੀਗਾ ਜਿੱਦਾਂ ਤੇਲ ਦਾ, ਤੇ ਆਪਾਂ ਗਏ ਨਹੀਂ ਨਾ, ਜਿੱਦਾਂ ਮੈਂ ਹੁਣ ਪਹਿਲਾਂ ਗਈ ਨਹੀਂ ਸੀਗੀ ਤੇ ਅੱਜ ਹੀ ਮੈਂ ਤੇਲ ਵਾਲੇ ਦਿਨ ਹੀ ਗਈ ਆ। ਤੇ ਦਿਲ ਤੇ ਬਹੁਤ ਕਰਦਾ ਸੀ ਕਿ ਪਹਿਲਾਂ ਜਾਵਾਂ ਉੱਥੇ, ਜਿੱਦਾਂ ਬਹੁਤ ਰੌਣਕਾਂ ਲੱਗੀਆਂ ਹੋਈਆਂ ਨੇ ਤੇ ਗਾਉਣ ਵੀ ਬਿਠਾਇਆ ਵਾ, ਤੇ ਪਰ ਇਹ ਆ ਵੀ ਜਾਇਆ ਨਹੀਂ ਗਿਆ। ਹੁਣ ਦੇਖਾਂਗੇ ਕਿ ਮਤਲਬ ਕਿ ਘਰ ਸਾਰੇ ਆਏ ਹੋਏ ਨੇ ਨਾ, ਤਾਂ ਕਰਕੇ ਅੱਜ ਬੇਟੇ ਨੇ ਵੀ, ਅੱਜ ਰਾਤ ਨੂੰ ਹੁਣ ਬੇਟੇ ਨੇ ਆਉਣਾ ਵਾ, ਸਵੇਰ ਦੇ ਤਿੰਨ ਹੀ ਵੱਜ ਜਾਣੇ ਉਹਨੂੰ ਜਦੋਂ ਉਹਨੇ ਆਉਣਾ ਵਾ, ਤਾਂ ਕਰਕੇ ਆਪਾਂ ਨੂੰ ਮੈਂ ਰਹਿ ਨਹੀਂ ਸਕੀ। ਨਾਲੇ ਘਰ ਵਿੱਚ ਮੈਂ ਆਏ ਹੋਏ ਆ ਦਿਓਰ ਦਰਾਣੀ ਵੀ ਆ ਤੇ ਇੱਦਾਂ ਹੀ ਚੱਲਦਾ ਪਿਆ ਸਭ ਕੁਝ ਵਿਆਹ ਸ਼ਾਦੀ ਦਾ ਵੀ, ਤੇ ਇਸ ਕਰਕੇ ਫਿਰ ਮੈਂ ਉਹ ਵਾਲੀਆਂ ਤੇ ਅਟੈਂਡ ਨਹੀਂ ਕੀਤੀਆਂ ਹੈਗੇ, ਜਿੱਦਾਂ ਫੰਕਸ਼ਨ ਜਿਹੜੇ ਆ ਗਾਉਣ ਬਿਠਾਲਦੇ ਨੇ ਸਭ ਕੁਝ, ਉਹ ਮਿਸ ਕਰਦੀ ਪਈ ਆ। ਵੈਸੇ ਵੀ ਦਿਲ ਤੇ ਬਹੁਤ ਕਰਦਾ, ਪਰ ਨਾ ਮਜਬੂਰੀ ਹੁੰਦੀ ਆਪਣੇ ਘਰ ਦੀ, ਨਹੀਂ ਵੀ ਆਪਾਂ ਹੈ ਨਾ ਸਾਰੇ ਫੰਕਸ਼ਨ ਅਟੈਂਡ ਨਹੀਂ ਕਰ ਸਕਦੇ। ਇਸ ਕਰਕੇ ਚਲੋ ਜੋ ਜੋ ਵੀ ਮੈਂ ਤੁਹਾਡੇ ਨਾਲ ਅੱਗੇ ਗਾਂਹ ਸਾਰੇ ਫੰਕਸ਼ਨ ਆਪਾਂ ਅਟੈਂਡ ਕਰਾਂਗੇ ਤੇ ਤੁਹਾਡੇ ਨਾਲ ਵੀ ਸ਼ੇਅਰ ਜ਼ਰੂਰ ਕਰਾਂਗੀ ਮੈਂ, ਤੇ ਬਣੇ ਰਹੋ ਅੱਗੇ ਮੇਰੇ ਸਾਰੇ ਵਲੋਗਾਂ ਦੇ ਨਾਲ ਤੇ ਤੁਹਾਨੂੰ ਵੀ ਦਿਖਾਵਾਂਗੀ। ਤੇ ਓਕੇ ਜੀ, ਜੇ ਤੁਹਾਨੂੰ ਵਧੀਆ ਲੱਗੇ ਤੇ ਗੋਡ ਬਲੈਸ you ਜ਼ਰੂਰ ਕਹਿਣਾ, ਬਲੈਸਿੰਗ ਦੇਣੀ ਆਪਣੀ। ਤੇ ਇਸ ਤਰ੍ਹਾਂ ਹੀ ਉਹ ਨਵੀਂ ਜ਼ਿੰਦਗੀ ਸ਼ੁਰੂ ਕਰਨ ਲੱਗੇ ਨੇ ਤੇ ਸ਼ੁਰੂਆਤ ਵਾ ਅੱਜ ਤੇਲ ਦੀ ਸੀਗੀ ਤੇ ਤੁਹਾਡੇ ਨਾਲ ਸ਼ੇਅਰ ਕੀਤੀ ਵੀ ਤੇ ਅੱਗੇ ਵੀ ਸ਼ੇਅਰ ਕਰਾਂਗੀ। ਤੇ ਓਕੇ ਜੀ, ਜੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀ। ਮਿਲਦੇ ਆ ਜੀ ਹੋਰ ਅਗਲੇ ਵਲੌਗ ਦੇ ਵਿੱਚ। ਓਕੇ ਜੀ, ਬਾਏ ਬਾਏ।